ਅੰਮ੍ਰਿਤਸਰ ਦੇ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਦਿਨ ਬ ਦਿਨ ਖਰਾਬ ਹੁੰਦੀ ਨਜ਼ਰ ਆ ਰਹੀ ਹੈ। ਆਏ ਦਿਨ ਹੀ ਗੋਲੀ ਚੱਲਣ ਅਤੇ ਕਤਲ ਕਰ ਦੇਣ ਦੀਆਂ ਵਾਰਦਾਤਾਂ ਸਾਹਮਣੇ ਆ ਰਹੀਆਂ ਨੇ। ਉੱਥੇ ਹੀ ਦੱਸ ਦਈਏ ਕਿ ਦੇਰ ਰਾਤ ਅੰਮ੍ਰਿਤਸਰ ਦੇ ਵਿੱਚ police ਥਾਣੇ ਦੇ ਬਾਹਰ ਇੱਕ ਗੱਡੀ ਵਾਲੇ ਦੇ ਵੱਲੋਂ ਦੂਸਰੀ ਗੱਡੀ ਵਾਲੇ ਦੇ ਉੱਤੇ ਤਾਬੜਤੋੜ ਗੋਲੀਆਂ ਚਲਾਈਆਂ ਗਈਆਂ ਨੇ। ਦੱਸ ਦਈਏ ਕਿ ਜਦ ਗੱਡੀ 'ਚ ਸਵਾਰ ਨੌਜਵਾਨਾਂ ਦੇ ਵੱਲੋਂ ਅੱਗੇ ਜਾ ਰਹੀ ਗੱਡੀ ਨੂੰ ਕ੍ਰਾਸ ਕਰਨ ਦੇ ਲਈ ਉਸ ਤੋਂ ਰਸਤਾ ਮੰਗਿਆ ਗਿਆ, ਹਾਰਨ ਵਜਾਇਆ ਗਿਆ, ਤਾਂ ਅੱਗੇ ਜਾ ਰਹੀ ਗੱਡੀ ਦੇ ਵਿੱਚ ਸਵਾਰ ਨੌਜਵਾਨਾਂ ਦੇ ਵੱਲੋਂ ਗੱਡੀ ਵਾਲੇ ਦਾ ਪਿੱਛਾ ਕੀਤਾ ਗਿਆ ਔਰ ਉਸ ਨੂੰ ਅੱਗਿਓਂ ਘੇਰਾ ਪਾ ਕੇ ਉਸ ਦੇ ਉੱਤੇ ਤਾਬੜਤੋੜ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ ਗਈਆਂ। ਤਾਂ ਤਸਵੀਰਾਂ ਜੋ ਨੇ ਉਹ ਵੀ ਤੁਹਾਡੇ ਨਾਲ ਸਾਂਝੀ ਕਰ ਰਿਹਾ। ਤਸਵੀਰਾਂ ਵੇਖ ਸਕਦੇ ਹੋ, ਗੱਡੀ ਦੇ ਉੱਤੇ ਗੋਲੀ ਦੇ ਨਿਸ਼ਾਨ ਬਣੇ ਹੋਏ ਨੇ, ਜਿਸ ਗੱਡੀ ਦੇ ਉੱਤੇ ਗੋਲੀਆਂ ਚਲਾਈਆਂ ਗਈਆਂ ਨੇ ਔਰ ਆਲਟੋ ਗੱਡੀ ਦੇ ਵਿੱਚ ਸਵਾਰ ਨੌਜਵਾਨਾਂ ਦੇ ਵੱਲੋਂ ਹਾਰਨ ਮਾਰਿਆ ਗਿਆ ਸੀ, ਰਸਤਾ ਮੰਗਿਆ ਗਿਆ ਸੀ, ਤਾਂ ਜਿਸ ਤੋਂ ਬਾਅਦ ਅੱਗੇ ਜਾ ਰਹੀ ਗੱਡੀ ਦੇ ਵਿੱਚ ਸਵਾਰ ਨੌਜਵਾਨਾਂ ਦੇ ਵੱਲੋਂ ਆਲਟੋ ਗੱਡੀ ਦੇ ਉੱਤੇ ਫਾਇਰ ਕੱਢੇ ਗਏ ਨੇ, ਗੱਡੀ ਦੇ ਉੱਤੇ ਗੋਲੀਆਂ ਚਲਾਈਆਂ ਗਈਆਂ ਨੇ, ਜਿਸ ਤੋਂ ਬਾਅਦ ਨੌਜਵਾਨਾਂ ਨੇ ਉੱਥੋਂ ਭੱਜ ਕੇ ਆਪਣੀ ਜਾਨ ਬਚਾਈ ਹੈ। ਤਾਂ ਦੱਸ ਦਈਏ ਕਿ ਨੌਜਵਾਨਾਂ ਦੇ ਵੱਲੋਂ ਦੱਸਿਆ ਗਿਆ ਕਿ ਅੰਮ੍ਰਿਤਸਰ ਦੇ ਰਿਆਲਟੋ ਚੌਂਕ ਤੇ ਜਦ ਹਾਰਨ ਮਾਰ ਕੇ ਅੱਗੇ ਜਾ ਰਹੀ ਗੱਡੀ ਵਾਲਿਆਂ ਤੋਂ ਰਾਹ ਮੰਗਿਆ ਗਿਆ, ਤਾਂ ਅੱਗੇ ਜਾ ਰਹੀ ਗੱਡੀ ਸਵਾਰ ਹਾਰਨ ਤੋਂ ਖਫਾ ਹੋ ਗਿਆ ਔਰ ਉਸਨੇ ਲਗਾਤਾਰ ਹੀ ਸਾਡੀ ਗੱਡੀ ਦਾ ਪਿੱਛਾ ਕੀਤਾ ਔਰ ਭਗਵਾਨ ਵਾਲਮੀਕੀ ਚੌਂਕ ਦੇ ਨਜ਼ਦੀਕ ਆ ਕੇ ਉਸਨੇ ਸਾਡੀ ਗੱਡੀ ਨੂੰ ਘੇਰਾ ਪਾ ਲਿਆ ਔਰ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ ਗਈਆਂ। ਤਾਂ ਮੌਕੇ ਦੇ ਉੱਤੇ ਨੌਜਵਾਨਾਂ ਨੇ ਭੱਜ ਕੇ ਆਪਣੀ ਜਾਨ ਬਚਾਈ ਹੈ। ਤਾਂ ਵੇਖ ਸਕਦੇ ਹੋ, ਮੌਕੇ ਦੇ ਉੱਤੇ police ਪ੍ਰਸ਼ਾਸਨ ਵੀ ਪਹੁੰਚਿਆ, police ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ ਔਰ ਕਿਹਾ ਜਾ ਰਿਹਾ ਕਿ ਜੋ ਵੀ ਬਣਦੀ ਕਾਨੂੰਨੀ ਕਾਰਵਾਈ ਹੋਏਗੀ, ਉਹ ਕੀਤੀ ਜਾਵੇਗੀ। ਤਾਂ ਵੇਖ ਸਕਦੇ ਹੋ, ਅੰਮ੍ਰਿਤਸਰ ਦੀ ਸੜਕਾਂ ਦੇ ਉੱਤੇ ਰਾਹ ਮੰਗਣ ਦੇ ਉੱਤੇ ਗੋਲੀਆਂ ਚੱਲੀਆਂ ਜਾਂਦੀਆਂ ਨੇ। ਤਾਂ ਵੇਖ ਸਕਦੇ ਹੋ, ਲੋਕਾਂ ਦੀ ਸੁਰੱਖਿਆ ਨੂੰ ਲੈ ਕੇ ਇੱਕ ਵੱਡਾ ਸਵਾਲ ਖੜਾ ਹੋ ਰਿਹਾ, ਜਿੱਥੇ police ਦੇ ਵੱਲੋਂ ਵੱਡੇ ਵੱਡੇ ਦਾਅਵੇ ਕੀਤੇ ਜਾਂਦੇ ਨੇ ਲੋਕ ਸੁਰੱਖਿਆ ਨੂੰ ਲੈ ਕੇ, ਤਾਂ ਉਹਨਾਂ ਹੀ ਦਾਅਵਿਆਂ ਨੂੰ ਮੂੰਹ ਝੁਕਾਉਂਦੀ ਹੋਈ ਇਹ ਤਸਵੀਰ ਸਾਹਮਣੇ ਆ ਰਹੀ ਹੈ, ਜਿੱਥੇ ਕਿ ਰਾਹ ਮੰਗਣ ਦੇ ਉੱਤੇ ਅੰਮ੍ਰਿਤਸਰ ਦੇ ਵਿੱਚ ਕਾਰ ਸਵਾਰ ਦੇ ਉੱਤੇ ਗੋਲੀਆਂ ਚੱਲੀਆਂ ਨੇ। ਤਾਂ ਇਸ ਮਾਮਲੇ ਨੂੰ ਲੈ ਕੇ ਕਾਰ ਸਵਾਰ ਦਾ ਕੀ ਕਹਿਣਾ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਕੀ ਨਾਮ ਹੈ ਭਾਜੀ?
ਆਪਾਂ ਗੱਡੀ ਚਲਾਉਂਦੇ ਆ, ਆਪਾਂ ਇੱਥੋਂ ਯੂ ਟਰਨ ਲਿਆ।
ਪਹਿਲਾਂ ਆਪਣਾ ਨਾਮ ਦੱਸੋ ਜੀ।
ਲਵਪ੍ਰੀਤ ਸਿੰਘ ਜੀ ਮੇਰਾ ਨਾਮ।
ਕਿੱਥੋਂ ਦੇ ਰਹਿਣ ਵਾਲੇ ਜੀ?
ਜਗਦੇਵ ਕਲਾਂ।
ਭਾਜੀ, ਇਹ ਜਿਹੜੀ ਗੱਡੀ ਤੇ ਗੋਲੀ ਚੱਲੀ, ਕਿ ਤੁਹਾਡੀ ਕੋਈ ਗੱਡੀ ਹੈ ਜੀ?
ਹਾਂਜੀ ਹਾਂਜੀ ਭਾਜੀ, ਮੈਂ ਨਾਲ ਬੈਠਾ ਹਾਂ। ਠੀਕ ਆ, ਇੱਥੋਂ ਆਪਾਂ ਯੂ ਟਰਨ ਲਿਆ, ਸਾਡੇ ਨਾਲ ਰਿਆਲਟੋ ਚੌਂਕ ਚੋਂ ਗੱਲ ਹੋਈ ਸੀ ਪਾਸਿੰਗ ਤੋਂ, ਠੀਕ ਆ, ਹਾਰਨ ਤੋਂ, ਠੀਕ ਆ। ਸਾਡੇ ਇੱਥੇ ਆਣ ਕੇ ਬਾਲਮੀਕ ਚੌਂਕ ਦੇ ਸਾਹਮਣੇ ਇੱਥੇ ਸਾਡੀ ਗੱਡੀ ਦੇ ਗਾੜੀ ਫਾਇਰ ਕੱਢ ਦਿੱਤਾ ਜੋ, ਠੀਕ ਜੋ। ਮੁੜ ਕੇ ਗੱਡੀ ਸਾਡੀ ਸਿੱਧੀ ਭਜਾ ਕੇ ਲੈ ਗਏ। ਆਪਾਂ ਇੱਥੇ ਰੁਕ ਗਏ, ਆਪਾਂ ਇੱਥੇ ਥਾਣੇ ਗਏ ਆ, ਇੱਥੇ ਸਾਡੀ ਸੁਣਵਾਈ ਨਹੀਂ ਹੋਈ, ਸਾਨੂੰ ਇੱਥੇ ਕੱਢ ਦਿੱਤਾ ਗਿਆ, ਆਂਦੇ ਵੀ ਕੀਮਾ ਵਾਲੇ ਚੌਂਕ 'ਚ ਜਾਓ, ਠੀਕ ਜੋ। ਬਸ ਹੁਣ ਸਾਡੀ ਇੱਥੇ ਹੋਈ ਆ ਭਾਜੀ,
ਹੁਣ police ਨੇ ਆਣ ਕੇ ਕੀ ਕੰਮ ਤੁਹਾਡੀ ਕੀ ਕਾਰਵਾਈ?
ਗੱਡੀ ਕਹਿੰਦੇ ਲੈ ਕੇ ਜਾਣੀ, ਗੱਡੀ ਲੈ ਕੇ ਕਾਰਵਾਈ ਹੋਣੀ ਚਾਹੀਦੀ ਹੈ।
ਕੀਮਾ ਵਾਲੇ ਚੌਂਕ 'ਚ ਥਾਣੇ 'ਚ ਆਓ ਗੱਡੀ ਲੈ ਕੇ, ਉੱਥੇ ਕਾਰਵਾਈ ਸ਼ੁਰੂ ਕਰਾਂਗੇ।
ਕੰਪਲੇਂਟ ਦੇਤੀ ਹੈ ਤੁਸੀਂ ਜੀ?
ਹਾਂਜੀ, ਇੱਥੇ ਨਹੀਂ ਸਾਡੀ ਕੰਪਲੇਨ ਹੋਈ, ਸਾਡੀ ਇੱਥੇ ਲਿਖੀ ਗਈ ਆ ਕੰਪਲੇਨ, ਆਪਾਂ ਕੀਮਾ ਵਾਲੇ ਥਾਣੇ ਜਾ ਕੇ ਦੇਵਾਂਗੇ।
ਭਾਜੀ ਹਾਰਨ ਮਾਰਿਆ ਤਾਂ ਹਾਰਨ ਤੋਂ ਆਂਦੇ ਵੀ ਸਾਨੂੰ ਇਹ ਹਾਰਨ ਮਾਰ ਕੇ ਅੱਗੇ ਗੱਡੀ ਕ੍ਰਾਸ ਸਾਡੇ ਨਾਲ ਲਾਤੀ ਵੀ ਹਾਰਨ ਕਿਉਂ ਮਾਰਿਆ।
ਤੁਸੀਂ ਉਹਨਾਂ ਨੂੰ ਜਾਣਦੇ ਸੀ?
ਇਸੇ ਗੱਲ ਤੋਂ ਨਹੀਂ ਭਾਜੀ, ਮੈਂ ਜਾਣਾ ਮੈਂ ਨਹੀਂ ਨਹੀਂ ਭਾਜੀ, ਉਹ ਤਾਂ ਨਾ ਆਪਣੇ ਵੀਰਾ ਦੱਸਿਆ ਆਪਣੇ ਵੀ ਸਿਮਰ ਸਿਮਰ ਮੁੰਡਾ ਕੋਈ ਕਬੱਡੀ।
ਅੱਛਾ, ਨਹੀਂ ਜਾਣਦੇ। ਤੇ ਨਾਮ ਪਤਾ ਜਿੰਨੇ ਤੁਹਾਡੇ ਤੇ ਗੋਲੀ ਚਲਾਈ ਹੈ?
ਹਾਂਜੀ, ਤੇ ਨਾਲ ਕੋਈ ਜੱਸ, ਕੀ ਨਾ ਭਾਜੀ ਦਾ?
ਜੱਸ ਜੱਸੀ।
ਜਸ ਜੱਸ ਜੱਸ ਦਾ ਭਣੇਵਾ ਕੀ ਇਸ ਨੂੰ ਭਣੇਵਾ ਭਾਈ ਸਨੂਰ, ਉਹ ਵੀ ਡਰਾਈਵ ਕਰ ਰਿਹਾ ਸੀ।
ਨਹੀਂ, ਤੁਸੀਂ ਇੱਥੇ ਗੱਡੀ ਖਿਲਾਰੀ ਹੋਈ ਸੀ ਕਿ ਤੁਹਾਡੇ ਮਗਰ ਪਿੱਛੇ ਕਰ
ਨਹੀਂ ਭਾਈ, ਇਹ ਜਿਹੜੀ ਚੱਲਦੀ ਗੱਡੀ ਤੇ ਮਾਰੀ ਗੱਡੀ।
ਇਹਨਾਂ ਨੇ ਮਗਰ
ਤੇ ਚਲਦੀ ਗੱਡੀ 'ਚ ਉਹੀ ਗੱਡੀ ਤੇ ਸੀ?
ਚੱਲਦੀ ਤੇ ਮਾਰਿਆ। ਅਸੀਂ ਭਾਈ ਅਸੀਂ ਡਰਦੇ ਮਾਰੇ ਟਾਹੜ ਮਨ ਡੈਸ਼ ਪੈ ਗਈ ਤੇ ਅਸੀਂ ਗੱਡੀ ਭਜਾਏ ਗਾਂਹ ਲੈ ਗਏ ਤੇ ਫਿਰ ਘੁਮਾ ਕੇ ਉਹਨੂੰ ਵਿਖਾਉਣਾ ਤੇ ਇੱਥੇ ਗੱਡੀ ਲੱਸ ਲਾਤੀ ਸੀ ਨਾ
ਅੱਛਾ, ਕੀ ਕਿੰਨੇ
ਕੀ ਲੱਗਦਾ, ਕੀ ਕਾਰਨ ਹੋ ਸਕਦਾ ਵਾ?
ਇਹ ਤਾਂ ਭਾਜੀ ਆਪਣੇ ਆਪਣੇ ਕੋਈ ਹੈ ਨਹੀਂ ਕੋਈ ਕਿਸੇ ਨਾਲ ਉਹਨਾਂ ਕੋਈ ਟੈਨਸ਼ਨ ਬਾਜੀ ਬੜੀ ਉਹਨਾਂ ਨਾਲ ਕੋਈ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਤੁਹਾਡਾ?
ਕੋਈ- ਨਹੀਂ ਭਾਈ, ਸਾਡਾ ਕੋਈ ਨਹੀਂ, ਸਾਡੀ ਨਹੀਂ ਹੋਇਆ, ਪਰ ਫਿਰ ਵੀ ਭਾਜੀ ਸਾਡੇ ਲੱਗ ਜਾਂਦੀ ਫੇਰ।
ਇਹ ਸਾਡੇ ਵੱਜ ਭਾਜੀ, police ਨੂੰ ਕੰਪਲੇਂਟ ਇੱਥੇ ਦਿੱਤੀ ਸੀ, ਲੱਗ ਗਿਆ ਸਦਰ ਕਿ ਮੈਂ ਇਹ ਆ ਕੀ ਥਾਣਾ, ਸਾਡੇ ਥਾਣਾ ਤੇ ਇੱਥੋਂ ਇਹ ਸਰ ਆਂਦੇ ਆ ਵੀ ਉੱਥੇ ਕੀ ਮਾਲੇ ਜਾਓ, ਸਾਡੇ ਅੰਡਰ ਨਹੀਂ ਹੁੰਦਾ ਇਹ।
police police ਨੂੰ ਕੰਪਲੇਂਟ ਦਿੱਤੀ ਤੁਸੀਂ? police ਮੌਕੇ ਤੇ ਆਈ, ਕੀ ਕਾਰਵਾਈ ਬਣੀ?
ਆਏ ਮੁਲਾਜ਼ਮ ਸਾਹਿਬ, ਹੁਣ ਕੀ ਮਾਲਕ police ਆ ਗਈ ਇੱਥੇ?
ਹਾਂਜੀ ਹਾਂਜੀ ਸਰ, ਆਈ ਜੀ।
ਇਹ ਹੁਣ ਮੁਲਾਜ਼ਮ ਇੱਥੇ ਆਏ।
ਕਿੰਨੇ ਫਾਇਰ ਉਹਨਾਂ ਨੂੰ ਕੱਢੇ ਗਏ?
ਇੱਕੋ ਹੀ ਫਾਇਰ ਸਰ ਵੱਜਾ।
ਕੋਈ ਤੁਹਾਡੀ ਗੱਡੀ ਗੋਲੀ ਬਰਾਮਦ ਹੋਈ ਕੋਈ?
ਹਾਂ ਹਾਂ, ਨਹੀਂ ਸਰ, ਇਹ ਤੇ ਮੈਨੂੰ ਪਤਾ ਨੀ, ਮੇਰੀ ਗੱਡੀ ਦਾ ਕਾਲ ਹੈ ਵਿੱਚ, ਮੈਂ ਨਹੀਂ ਵੇਖੇ ਵਿੱਚ ਆਏ।
ਛੇਕ ਹੋਇਆ ਪੂਰਾ ਪੈਰ
ਹਾਂਜੀ, ਗੱਡੀ 'ਚ ਪੂਰਾ ਫਾਇਰ ਹੋਇਆ।
ਪਹਿਲਾਂ ਜੀ ਸਾਨੂੰ ਇਤਲਾਹ ਮਿਲੀ ਸੀਗੀ ਵੀ ਇੱਥੇ ਕੋਈ ਗੋਲੀ ਚੱਲੀ ਹੈ। ਜਿਨ੍ਹਾਂ ਨੇ ਦਰਖਾਸਤ ਦਿੱਤੀ, ਕੰਪਲੇਂਟ ਕੀਤੀ ਸੀਗੀ, ਉਹ ਹੈਗਾ ਸਿਮਰਨ ਦੀ, ਕਹਿੰਦੀ ਮੈਂ ਵਾਈਫ ਬੋਲਦੀ, ਉਹ ਅਜੇ ਤੱਕ ਸਾਡੇ ਕੋਲ ਆਏ ਨਹੀਂ ਗੇ। ਇਤਲਾਹ ਦੇ ਕੇ ਥਾਣੇ ਚੱਲ ਗਏ ਨੇ। ਆ ਦੂਜੀ ਪਾਰਟੀ ਆ ਲਵਪ੍ਰੀਤ, ਇਹਨਾਂ ਦੀ ਗੱਡੀ ਇੱਥੇ ਖੜੀ ਆ, ਇਹਨਾਂ ਦੇ ਗੱਡੀ 'ਚ ਇੱਕ ਫਾਇਰ ਵੱਜਾ ਵਾ, ਉਹ ਤਸਦੀਕ ਕਰ ਰਹੇ ਆ। ਥਾਣਾ ਗੇਟ ਕੀ ਏਰੀਆ, ਫਿਰ ਵੀ ਤਸਦੀਕ ਕਰ ਰਹੇ ਆ ਵੀ ਹੈ ਕੀ ਹੈ ਮੈਟਰ ਕੀ ਹੈ। ਉਹਨਾਂ ਨੇ ਦਰਖਾਸਤ ਦਿੱਤੀ, ਇਹਨਾਂ ਨੇ ਦਰਖਾਸਤ ਦਿੱਤੀ।
ਸਰ, ਇਹ ਕੋਈ ਪੁਰਾਣੀ ਰੰਜਿਸ਼ ਹੈ ਇਹਨਾਂ ਦੀ?
ਨਹੀਂ, ਇਹ ਪੁੱਛਦੇ ਨੇ, ਅਸੀਂ ਆਏ ਵੀ ਮੌਕੇ ਤੇ ਆਏ ਹਾਂ, ਪੁੱਛਦੇ ਆ ਜੀ। ਇਹ ਹੈਗੇ ਨੇ ਉੱਧਰ ਦੇ ਜਗਦੇਵ ਕਲਾਂ ਦੇ ਨੇ, ਕੋਈ ਗੁਰੂ ਕੇ ਬਾਗ ਦੇ ਨੇ, ਠੀਕ ਹੈ ਜੀ। ਉਹ ਇੱਥੇ ਅੰਮ੍ਰਿਤਸਰ ਰਹਿਣ ਵਾਲੇ ਨੇ। ਇਹ ਕਹਿੰਦੇ ਵੀ ਇਹਨਾਂ ਦੇ ਪੁਰਾਣੀ ਰੰਜਿਸ਼ ਹੈਗੀ ਆ, ਪਰ ਇਹਨਾਂ ਦੱਸਣ ਦੇ ਮੁਤਾਬਕ ਕਿ ਰਾਹ ਤੋਂ ਝਗੜਾ ਹੈ।
ਸਰ, ਕਿੰਨੇ ਫਾਇਰ ਹੋਏ ਆ ਜੀ?
ਇਹਨਾਂ ਦੇ ਦੱਸਣ ਦੇ ਮੁਤਾਬਕ ਇੱਕ ਹੀ ਫਾਇਰ ਹੈ।
ਸਰ, ਕੋਈ ਸੀਸੀਟੀਵੀ ਸਾਹਮਣੇ ਆਈ ਹੈ?
ਨਹੀਂ ਜੀ, ਇੱਥੇ ਸੀਸੀਟੀਵੀ ਕੈਮਰੇ ਚੈੱਕ ਕਰਦੇ ਹਾਂ, ਚੈੱਕ ਕਰਕੇ ਬਤਾ।
ਕਿਸੇ ਕਿਸੇ ਦੀ ਜਾਨੀ ਨੁਕਸਾਨ ਤਾਂ ਨਹੀਂ?
ਨਹੀਂ ਜੀ, ਨਹੀਂ, ਕੋਈ ਗੱਲ ਨਹੀਂ।
ਸਰ, ਜਿਹੜਾ ਵੀ ਦੋਸ਼ੀ ਨਿਕਲੇਗਾ, ਕਿਹੜੀ ਕਾਰਵਾਈ?
ਬਿਲਕੁਲ ਜੀ, ਅਹ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ। ਜਿਹੜਾ ਵੀ ਦੋਸ਼ੀ ਉਹਦੇ ਉੱਤੇ ਬਣਦੀ ਕਾਨੂੰਨੀ ਕਾਰਵਾਈ।
ਪਰਚਾ ਦਰਜ ਕਰ ਲਿਆ ਸਰ?
ਅਜੇ ਆਏ ਜੀ ਮੌਕੇ ਤੇ ਜੀ, ਅਜੇ ਆਏ ਮੌਕੇ ਤੇ ਆਏ, ਮੌਕੇ ਤੇ ਆਏ ਆ, ਜੋ ਵੀ ਤੱਥ ਸਾਹਮਣੇ ਆਉਣਗੇ ਉਹਦੇ ਮੁਤਾਬਕ ਕਾਨੂੰਨੀ ਕਾਰਵਾਈ।